ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਤੇ ਬਾਕੀ ਮਾਰਨਿੰਗ ਦਾ ਟਾਈਮ ਹੋ ਚੁੱਕਿਆ ਜੀ ਤੇ ਕਾਲਵੀਰ ਹੁਣੀ ਸਕੂਲ ਚਲੇ ਗਏ ਆ, ਕਿਉਂਕਿ ਕਾਲਵੀਰ ਦਾ ਅੱਜ ਫਾਈਨਲ ਆ ਜਿਹੜਾ ਪੇਪਰ, ਉਹ ਫਸਟ ਸਟਾਰਟ ਹੋ ਗਏ ਤੇ ਉਹਦਾ ਅੱਜ ਪੇਪਰ ਸੀਗਾ ਤੇ ਉਹ ਟਾਈਮ ਦੇ ਨਾਲ ਆਪਦਾ ਸਕੂਲ ਚਲੇ ਗਏ ਆ। ਤੇ ਅਰਪਨ ਫਿਲਹਾਲ ਹਜੇ ਉਰੇ ਸੁੱਤੀ ਪਈ ਆ ਤੇ ਮੈਂ ਹਾਂ ਹੁਣ ਆਪਦਾ ਘਰ ਦਾ ਕੰਮ ਕੁੰਮ ਨਿਬੇੜ ਲਵਾਂ। ਤੇ ਜੁੜੇ ਰਹੋ ਜੀ ਵਲੌਗ ਦੇ ਨਾਲ, ਵਲੌਗ ਨੂੰ ਐਂਡ ਤੱਕ ਜ਼ਰੂਰ ਦੱਸਿਆ ਦੇਖਿਆ ਕਰੋ ਤੇ ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਬਾਕੀ ਹੁਣ ਮੈਂ ਕਰ ਦਵਾਂ ਝਾੜੂ ਪੋਚਾ। ਰੋਟੀ ਆਪਾਂ ਬਣਾ ਲਈ ਆ, ਰੋਟੀ ਪਕਾ ਲਈ। ਕੱਲ੍ਹ ਵੀ ਚਲਾ ਗਿਆ ਸਕੂਲ, ਉਹਦਾ ਪਾਪਾ ਛੱਡਣ ਗਿਆ ਨੂੰ। ਤੇ ਬਾਕੀ ਦੇ ਕੰਮ ਕਾਰ ਹੁਣ ਆਪਾਂ ਲੱਗੇ ਆ ਜੀ ਸਟਾਰਟ ਕਰਨ। ਤੇ ਤੁਸੀਂ ਵੀ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਤੇ ਪਲੀਜ਼ ਐਂਡ ਤੱਕ ਜ਼ਰੂਰ ਦੱਸ ਦੇਖਿਆ ਕਰੋ, ਕਿਉਂਕਿ ਹਲੇ ਆਪਣਾ ਜਿਹੜਾ ਵਾਚ ਟਾਈਮ ਆ ਬਹੁਤ ਜ਼ਿਆਦਾ ਘੱਟ ਆ ਤੇ ਆਪਾਂ ਚਾਰ ਹਜ਼ਾਰ, ਤੁਹਾਨੂੰ ਪਤਾ ਹੀ ਹੈ ਕਿ ਵਾਚ ਟਾਈਮ ਆਪਾਂ ਪੂਰਾ ਕਰਨਾ ਹੈ ਤੇ ਆਪਣਾ ਹਜੇ ਵਾਚ ਟਾਈਮ ਕਾਫੀ ਜ਼ਿਆਦਾ ਘੱਟ ਆ। ਤੇ ਪਲੀਜ਼ ਚੈਨਲ ਨੂੰ ਸਪੋਰਟ ਕਰੋ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ, ਕਿਉਂਕਿ ਜੇ ਤੁਸੀਂ ਇਹਨਾਂ ਹਾਂ ਵੀਡੀਓ ਦੇਖੋਗੇ ਕਰੋਗੇ ਤਾਂ ਹੀ ਹਾਂ ਆਪਾਂ ਅੱਗੇ ਵਧਾਂਗੇ। ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ। ਤੇ ਬਾਕੀ ਦੇਖੋ ਅੱਗੇ ਵਲੌਗ। ਹਾਂ।
ਫੂਕ ਮਾਰ ਦੇ ਕੋਠੇ ਤੇ।
ਹਾਂ, ਕੀ ਹੋ ਗਿਆ ਪੁੱਤ?
ਦਰਦ ਦੇ ਦੇ ਹਾਈ।
ਹਾਏ, ਦੰਦੀ ਵੱਢੀ, ਹਾਏ ਹਾਏ। ਹਾਂ, ਤੁਸੀਂ ਮਾਰ ਦੋ। ਹਾਂ, ਕੁੜੀ ਦੇ ਉਂਗਲ ਤੇ ਦੰਦੀ ਵੱਢੀ ਮਾਊ ਨੇ, ਮਾਊ ਨੇ ਵੱਢੀ।
ਬਾਹਰ ਨੇ ਸਾਰੇ ਹੀ। ਹਾਂ, ਉਹਨੂੰ ਪਤਾ ਲੱਗ ਗਿਆ ਹੁਣ ਤਿਆਰ ਹੋ ਗਿਆ, ਦੇਖੀ ਮਗਰ ਪੈ ਗਈ।
ਜਾ ਆ ਜਾ।
ਚੱਲ ਆ ਜਾ, ਆਹ ਦੁੱਧ ਪਾ ਦੇ ਸਾਡੇ ਡੋਲੂ ਚ।
ਲੈ ਦੁੱਧ ਪਾਈਏ।
ਦੁੱਧ ਪਾ ਦੇ ਡੋਲੂ ਮੰਮਾ ਨੂੰ ਕਹਿ।
ਲੈ ਦੇ ਵਿੱਚ ਦੁੱਧ ਪਾ- ਹਾਂ, ਲਿਆਓ ਪਾਈਏ। ਚੱਲ ਜਾਨ, ਤੁਸੀਂ ਬੈਠੋ ਗੱਡੀ 'ਚ, ਚਲੋ।
ਦੁੱਧ ਪਾ ਕੇ ਦੇ ਦੇਗਾ। ਆ ਜਾ, ਪੀ ਚੱਲੀਏ ਆਪਾਂ।
ਜਾ ਪੀਚ ਜਾ ਤੂੰ, ਜਾਨੂੰ ਚੱਲ ਆ ਤਾਂ ਛੱਡ ਜਾ, ਦੁੱਧ ਪਾ ਲਿਆ ਮੈਂ ਚ।
ਮੰਮਾ ਨੂੰ ਦੇ ਦੇ ਕੇ ਦੁੱਧ ਪਾ ਲਿਆ। ਮ- ਮੰਮਾ ਹਾਂ।
ਆ ਤੁਸੀਂ ਵੜੋ।
ਆ ਲੈ ਫੜ।
ਡੋਲ ਜੂ ਪੁੱਤ ਦੁੱਧ ਆ ਚ ਡੁੱਲ ਜੂਗਾ। ਪਾਪਾ ਨਹੀਂ ਆ ਫੜ ਲਓ ਹੁਣ ਤਾਂ।
ਲਿਆ।
ਡੋਲ ਦੇਣਾ ਨੇ।
ਹਾਂ, ਤੈਂ ਡੋਲ ਦੇਣਾ। ਹਾਂ, ਚੰਗਾ। ਨਾ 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 ਵਧੀਆ ਨਾ ਨਾ ਦੀ।
ਹਾਂ ਮੈਂ ਵੀ, ਹਾਂ ਮੈਂ ਵੀ ਜਾਣਾ ਕਿ ਕਿੱਥੇ ਆ? ਚੜ ਨਹੀਂ ਹੁੰਦਾ, ਚੜ ਜਾ। ਉਹ ਪਰਲੇ ਪਾਸੇ ਨੂੰ ਚੜ। ਨਹੀਂ ਮੈਂ ਚੜਾਵਾਂ। ਹਾਏ ਹਾਏ, ਕੁੜੀ ਵਿਚਾਰੀ ਐਨੀ ਜੱਦੋ ਜਹਿਦ ਕਰਕੇ ਚੜਦੀ ਆ। ਓਏ, ਗਿਰ ਗਿਆ ਸੀ।
ਇੱਥੇ ਖੜਾ ਦੇ ਮੂਰੇ।
ਉਹੀ ਖੜਾ। ਹਾਂ ਹਾਂ, ਉਹਨਾਂ ਨੇ ਉੱਪਰ ਵੀ ਚੜਨਾ ਇਹ। ਚੱਲ ਠੀਕ ਹੈ, ਬਾਏ। ਹਾਂ, ਟਾਟਾ ਬਾਏ। ਟਾਟਾ ਚੱਲਿਆ ਕਿ ਮੈਂ।
ਚੱਲਿਆ ਕਿਆ ਮੈਂ ਗਿਆ ਗਿਆ ਅਰਪਨ। ਟਾਟਾ ਚੰਗਾ, ਟਾਟਾ ਬਾਏ ਬਾਏ।
ਆਵਾਜ਼ ਕਰ ਕਰਦੀ ਉਹਨਾਂ ਨੂੰ ਕਰਦੀ
ਹਾਂ, ਦਾਦੂ ਉਹਨਾਂ ਨੂੰ ਵੀ ਕਰਦੇ ਬਾਏ। ਹਾਂ, ਟਾਟਾ ਤੁਹਾਨੂੰ ਵੀ ਟਾਟਾ। ਲੈ ਕੇ ਉਹਨੇ ਕਿਤੇ ਨੀ ਜਾਣਾ, ਥੱਲੇ ਡਿੱਗ ਜਾਣਾ। ਦੇਖ ਲੈ ਕਦੇ ਕਿਤੇ ਨੀ ਲੈ ਕੇ ਜਾਣਾ ਹੈਗਾ ਉਹਨੇ ਤੈਨੂੰ। ਚੱਲ ਆ ਜਾ ਫਿਰ ਹੁਣ, ਆਇਆ ਚੱਲੀਏ,
ਉੱਤਰ ਜਾ ਪੁੱਤ,
ਆ ਜਾ ਹੁਣ। ਹੁਣ ਚੱਕਣਾ ਹੀ ਦੇਖੀ ਨੇ। ਆ ਜਾ ਪੁੱਤ, ਆ ਚੱਲੀਏ, ਪਾਪਾ ਨੇ ਜਾਣਾ ਕੰਮ ਤੇ।
ਟਾਕੀ ਦਾ ਖੋਲ ਤਾਂ ਹੀ ਆਊ।
ਆ ਜਾ,
ਜਾ ਜਾ ਮੈਂ ਅਰਪਨ, ਮੈਂ ਜਾਣਾ ਪੁੱਤ, ਦੂਰ ਜਾਣਾ।
ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਰੇ ਬਾਈ ਕਰੀਏ ਪਾਪੇ ਨੂੰ, ਆ ਜਾ। ਹਾਂ ਟਾਟਾ, ਹਾਂ ਤੁਹਾਨੂੰ ਵੀ ਟਾਟਾ।
ਟਾਟਾ, ਹਾਂ ਟਾਟਾ।
ਟਾਟਾ। ਇਹ ਖੜ ਜਾ ਇੱਕ ਮਿੰਟ ਕੇ ਬਾਈ। ਹਾਂ ਪਾਪਾ ਨੂੰ ਟਾਟਾ ਕਰ ਦੇ। ਟਾਟਾ ਟਾਟਾ, ਹਾਂ ਟਾਟਾ ਬਾਏ। ਉਹ ਦੇਖੇ ਨਹੀਂ, ਦੇਖੂਗਾ ਪਾਪਾ ਦੇਖੇ ਟਾਟਾ ਟਾਟਾ। ਦੇਖਦਾ ਨਹੀਂ। ਚੱਲ ਉਹ ਦਾਦੂ ਨੂੰ ਦੱਸ ਦੇ ਜਾ ਕੇ, ਦਾਦੂ ਪਾਪਾ ਗਿਆ, ਦਾਦੂ ਨੂੰ ਦੱਸ ਦੇ ਜਾ ਕੇ। ਹਾਂ ਕਿ ਪਾਪਾ ਗਿਆ ਕੰਮ ਤੇ, ਦੱਸ ਦੇ ਜਾ। ਓ ਲੈ ਦਰਵਾਜ਼ਾ ਲਾ ਦੀਏ। ਹਾਂਜੀ ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਜੀ ਝਾੜੂ ਲਾਉਣ ਇਹਨਾਂ ਦੇ ਸਾਰਿਆਂ ਦੇ ਜਾਣ ਤੋਂ ਬਾਅਦ 'ਚ, ਕਿਉਂਕਿ ਕਾਲਵੀਰ ਵੀ ਸਕੂਲ ਚਲਾ ਗਿਆ ਸੀਗਾ ਅਤੇ ਕਾਲਵੀਰ ਦੇ ਪਾਪਾ ਵੀ ਕੰਮ 'ਤੇ ਚਲੇ ਗਏ ਸੀਗੇ। ਮੈਂ ਇਹਨਾਂ ਦੇ ਹੁੰਦੇ ਹੁੰਦੇ ਵੈਸੇ ਵੀ ਨਹੀਂ ਕਮਰੇ 'ਚ ਝਾੜੂ ਲਾਉਂਦੀ ਜਾਂ ਬਾਹਰ। ਮੈਨੂੰ ਐਂ ਹੁੰਦਾ ਕਿ ਪਹਿਲਾਂ ਹੋਰ ਚਲੋ ਕੰਮ ਨਿਬੇੜ ਦੇਵਾਂ ਅਤੇ ਇਹ ਆਪਦਾ ਡਿਊਟੀ 'ਤੇ ਚਲੇ ਜਾਣ ਅਤੇ ਕਾਲਵੀਰ ਆਪਦਾ ਪੜ੍ਹਨ ਚਲੇ ਜਾਵੇ, ਕਿ ਬਾਅਦ ਵਿੱਚ ਮੈਂ ਹੌਲੀ ਹੌਲੀ ਆਪਦਾ ਜਿਹੜਾ ਕੰਮ ਆ ਜਿਹੜਾ ਸਾਰਾ ਉਹ ਫਿਰ ਮੈਂ ਮੁਕਾ ਲੂੰਗੀ। ਇਸ ਕਰਕੇ ਮੈਂ ਇਹਨਾਂ ਦੇ ਹੁੰਦੇ ਹੁੰਦੇ ਵੈਸੇ ਵੀ ਨਹੀਂ ਝਾੜੂ ਲਾਉਂਦੀ ਹੈਗੀ, ਅਤੇ ਕਿਉਂਕਿ ਇਹ ਅੰਦਰ ਬਾਹਰ ਅੰਦਰ ਬਾਹਰ ਕਈ ਵਾਰੀ ਹੈ ਨਾ ਫਿਰ ਵੱਧ ਖਲਾਰਾ ਪਾ ਦਿੰਦੇ ਆ। ਇਸ ਕਰਕੇ ਇਹਨਾਂ ਦੇ ਸਾਰਿਆਂ ਦੇ ਜਾਣ ਤੋਂ ਬਾਅਦ ਵਿੱਚ ਹੀ ਫਿਰ ਮੈਂ ਹੈ ਨਾ ਜਿਹੜਾ ਝਾੜੂ ਆ ਉਹ ਲਾਉਂਦੀ ਹੁੰਦੀ ਹਾਂ ਕਮਰੇ ਦੇ ਵਿੱਚ। ਅਤੇ ਅਰਪਨ ਆ ਨਾ ਉਹ ਬਾਹਰ ਦਾਦੂ ਕੋਲੇ ਖੇਡਦੀ ਸੀਗੀ ਅਤੇ ਉਹ ਮੈਂ ਦਾਦੂ ਕੋਲ ਛੱਡ ਆਈ ਸੀਗੀ। ਮੈਂ ਕਿਹਾ ਚਲੋ ਥੋੜ੍ਹਾ ਟਾਈਮ ਖੇਡ ਲੂਗੀ, ਖੇਡ ਕੇ ਮੈਂ ਕਿਹਾ ਫਿਰ ਜਦ ਨੂੰ ਉਹ ਖੇਡਦੀ ਹੁੰਦੀ ਫਿਰ ਮੈਨੂੰ ਥੋੜ੍ਹਾ ਜਿਹਾ ਕੰਮ ਦਾ ਜਿਹੜਾ ਉਹ ਲਾਹਾ ਹੀ ਹੋ ਜਾਂਦਾ ਏ। ਮੈਨੂੰ ਇੱਦਾਂ ਹੁੰਦਾ ਹੈ ਕਿ ਹੁਣ ਮੈਂ ਫਟਾਫਟ ਫਟਾਫਟ ਆਪਦਾ ਜਿਹੜਾ ਕੰਮ ਆ ਉਹ ਕਰ ਲਵਾਂ। ਅਤੇ ਕੱਲ੍ਹ ਮੈਨੂੰ ਬੁਖਾਰ ਹੋ ਗਿਆ ਸੀਗਾ। ਬੁਖਾਰ ਹੋਣ ਤੋਂ ਬਾਅਦ ਵਿੱਚ ਕੋਈ ਵੀ ਇੰਨਾ ਜ਼ਿਆਦਾ ਜਿਹੜਾ ਕੰਮ ਆ ਮੇਰੇ ਤੋਂ ਨਹੀਂ ਹੋਇਆ ਹੈਗਾ, ਅਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸਰੀਰ ਹੈ ਨਾ ਆਪਣਾ ਡਾਊਨ ਹੋਵੇ ਤਾਂ ਉਦੋਂ ਕੰਮ ਕਰਨ ਨੂੰ ਹੈ ਨਾ ਬਿਲਕੁਲ ਵੀ ਜੀਅ ਨਹੀਂ ਕਰਦਾ ਹੈਗਾ। ਫਿਰ ਮੈਂ ਸਵੇਰੇ ਸਵੇਰੇ ਡਾਕਟਰ ਤੋਂ ਦਵਾਈ ਲਈ, ਪਹਿਲਾਂ ਟੀਕਾ ਲਵਾਇਆ ਅਤੇ ਫਿਰ ਉਸ ਤੋਂ ਬਾਅਦ ਵਿੱਚ ਕੰਮ ਕਾਰ ਕਰਿਆ। ਅਤੇ ਸਾਰੇ ਕੱਪੜੇ ਆ ਜਿਹੜੇ ਉਹ ਮੈਂ ਤੈਹਾਂ ਲਾ ਤੇ ਸੀਗੇ ਕੱਲ੍ਹ, ਅਤੇ ਧੋਤੇ ਪਹਿਲਾਂ ਸਾਰੇ, ਧੋਣ ਤੋਂ ਬਾਅਦ ਵਿੱਚ ਫਿਰ ਮੈਂ ਤਹਾਂ ਤੂਹਾਂ ਲਾ ਕੇ ਰੱਖਤੇ। ਬਸ ਸਰੀਰ ਇੰਨਾ ਕੁ ਜ਼ਿਆਦਾ ਡਾਊਨ ਹੋ ਗਿਆ ਸੀਗਾ। ਫਿਰ ਮੈਂ ਉਸ ਤੋਂ ਬਾਅਦ ਵਿੱਚ ਜਿਹੜੇ ਕੱਪੜੇ ਆ ਅਲਮਾਰੀ 'ਚ ਨਹੀਂ ਰੱਖੇ ਹੈਗੇ, ਮੈਂ ਕਾਲਵੀ ਨੂੰ ਕਹਿ ਕੇ ਇੱਥੇ ਸੋਫੇ 'ਤੇ ਹੀ ਰਖਾਤੇ ਸੀਗੇ। ਅਤੇ ਆਪਾਂ ਹੈ ਨਾ ਜਿਹੜੇ ਰਜਾਈਆਂ ਦੇ ਗਿਲਾਫ ਨੇ, ਆਪਾਂ ਉਹ ਵੀ ਚੰਗੀ ਤਰ੍ਹਾਂ ਧੋਤੇ। ਅਤੇ ਇਹ ਕਹਿੰਦੇ ਸੀਗੇ, ਕਹਿੰਦੇ ਵੀ ਗਰਮੀ ਆ ਲੱਗਦੀ ਆ ਹੁਣ ਤਾਂ ਬਹੁਤ ਜ਼ਿਆਦਾ, ਅਤੇ ਰਜਾਈਆਂ ਦੇ ਵਿੱਚ ਦੇਖਦੇ ਹਾਂ ਹੁਣ ਆਪਾਂ ਕਿ ਰਜਾਈਆਂ ਹੁਣ ਆਪਾਂ ਪੇਟੀ ਦੇ ਵਿੱਚ ਇੱਕ ਅੱਧੇ ਦਿਨ 'ਚ ਹੀ ਰੱਖ ਦਾਂਗੇ। ਚਲੋ ਗਿਲਾਫ ਧੋਤੇ ਹੋਏ ਹੋਣਗੇ ਨਾ, ਫਿਰ ਇੱਦਾਂ ਹੁੰਦਾ ਹੈ ਕਿ ਚਲੋ ਰੱਖ ਦਿਉ ਹੁਣ ਇਹਨਾਂ ਨੂੰ। ਅਤੇ ਰੱਖਣ ਤੋਂ ਬਾ ਬਾਅਦ ਵਿੱਚ ਮੈਂ ਚਲੋ ਹੁਣ ਹੁਣ ਸਾਰਾ ਫਿਰ ਇੱਕ ਇਹਨਾਂ ਦੇ ਇੱਕ ਤਾਂ ਕੱਲ੍ਹ ਇਹਨਾਂ ਨੂੰ ਛੁ ਛੁੱਟੀ ਸੀਗੀ। ਛੁੱਟੀ ਹੋਣ ਤੋਂ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਛੁੱਟੀ ਹੁੰਦੀ ਹੈ ਨਾ ਬੱਚਿਆਂ ਨੂੰ, ਤਾਂ ਬੱਚੇ ਖਿਲਾਰਾ ਬਹੁਤ ਪਾਉਂਦੇ ਆ। ਇੱਕ ਕੱਲ੍ਹ ਇਹ twenty four hours in challenge ਹੈ ਨਾ ਰੂਮ ਉਹ ਕਰਨ ਲੱਗੇ ਹੋਏ ਸੀਗੇ, ਕਦੇ ਕੁਛ ਕਰ ਲੈਂਦੇ ਸੀ, ਕਦੇ ਕੁਛ ਕਰ ਲੈਂਦੇ ਸੀ। ਬਾਕੀ ਖਿਲਾਰਾ ਦੇਖੋ ਤੁਸੀਂ ਕਿੰਨਾ ਪਾਇਆ ਸੀਗਾ, ਕਿਉਂਕਿ ਜਦੋਂ ਬੱਚੇ ਘਰ ਹੋਣ ਨਾ ਉਦੋਂ ਖਿਲਾਰਾ ਬਹੁਤ ਜ਼ਿਆਦਾ ਪਾ ਦਿੰਦੇ ਆ ਅਤੇ ਕਾਗਜ਼ ਹੀ ਕਾਗਜ਼ ਆਪਦੇ ਖਿੰਡਾ ਦਿੰਦੇ ਆ ਉਦੋਂ। ਆਹ ਦੇਖ ਸੋਹਣਾ ਦੇ ਤੋਤੇ ਬੈਠੇ, ਆਹ ਦੇਖ ਦੋ ਤਿੰਨ ਬੈਠੇ ਆ।
ਹੂੰ।
ਮੈਂ ਤੋਤੇ ਤਿੰਨ ਬੈਠੇ ਆ। ਉਹ ਅਰਪਣ ਕੀ ਕਰਦੀ ਆ ਇੱਥੇ? ਦੇਖ ਲਾ ਹੁੰਦੀ ਹੁਣ ਇਹ ਨਿਆਣੀ ਨੇ, ਹੁਣ ਇਹਨੂੰ ਬੋਕਰ ਚਾਹੀਦੀ ਹੈ।
ਨਹੀਂ, ਉਹ ਘੁਮਾਉਂਦੀ ਹੈ।
ਅੱਜ ਸਿਰ ਵਾਹਦਾ ਤੇਰਾ। ਓਏ ਅਰਪਣ, ਅਰਪਣ ਓਏ, ਆਜਾ ਸਿਰ ਵਾਹਦਾ। ਟੈਨਸ਼ਨ ਪੈ ਗਈ।
ਕੌਣ ਮਿੜਦਾ?
ਕੌਣ ਆ? ਕੌਣ ਹੈ? ਆ ਕੱਢ ਮੂੰਹ ਚ, ਮੂੰਹ ਚ ਕੱਢ ਖਲਾਰਾ ਤੇ ਲੱਗਾ ਮੈਂ ਬਾਈ ਫਿਰਦੀ ਆ ਮਗਰ। ਓਏ ਅਰਪਣ, ਦੱਸ ਦੇ ਕਿ ਮੈਂ ਸਿਰ ਵਾਹ ਲਿਆ,
ਨਹੀਂ, ਗੰਦੀ ਸੀ ਵਾਲੀ।
ਦੱਸ ਦੇ ਕਿ ਸਿਰ ਵਾਹ ਲਿਆ ਕਿ ਮੈਂ। ਹਾਂ, ਚੁੰਨੀਆਂ ਕਰ ਲਈਆਂ, ਦੇਖ ਲਓ ਸੋਹਣਾ ਸੋਹਣਾ ਬਣ ਗਿਆ ਕਿ ਮੈਂ ਸਿਰ ਵਾਹ ਕੇ, ਹੈਨਾ। ਹਾਂਜੀ ਗਾਇਸ, ਦੁਪਹਿਰ ਦਾ ਟਾਈਮ ਹੋ ਚੁੱਕਿਆ ਤੇ ਦੋ ਵੱਜ ਚੱਲੇ ਆ। ਤੇ ਹੁਣ ਹੁਣ ਆਪਣਾ ਇੱਧਰ ਮੱਝਾਂ ਹੁਣ ਤਾਂ ਧੁੱਪਾਂ ਹੋ ਗਈ ਇਹਨਾਂ ਨੂੰ, ਹੁਣ ਹੁਣ ਛੇਤੀ ਅੰਦਰ ਘਰ ਹੋਇਆ ਕਰੂਗਾ। ਨਹੀਂ ਫਿਰ ਦੇਖਦੇ ਨਾ ਇੱਥੇ ਹਰਾ ਜਿਹਾ ਪੱਲੜ ਜਿਹੜਾ ਹੁੰਦਾ ਨਾ, ਉਹ ਲਵਾ ਦਾਂਗੇ ਆਪਾਂ। ਤੇ ਬਾਕੀ ਹੁਣ ਮੈਂ ਇਹਨਾਂ ਨੂੰ ਸੰਨੀ ਵਗੈਰਾ ਕਰਦਾ ਤੇ ਦਾਣਾ ਮੈਂ ਭਿਓ ਜਾਂਦਾ, ਸੰਨੀ ਕਰਨੀ ਹੁਣ ਬਸ ਇੱਕ ਸੰਨੀ ਕਰ ਦਈਏ ਹੁਣ ਆਪਾਂ ਇਹਨਾਂ ਨੂੰ। ਧੁੱਪ ਦੇ ਦੀ ਦੋ ਵੱਜ ਚੁੱਕੇ ਆ, ਸੰਨੀ ਕਰਤੀ ਹੈ।
ਹਾਂਜੀ, ਮੈਂ ਲੱਗੀ ਸੀਗੀ ਜੀ ਉਰੇ ਸੰਨੀ ਕਰਨ ਕਿ ਦੁਪਹਿਰ ਦੇ ਦੋ ਵੱਜ ਚੁੱਕੇ ਸੀਗੇ ਅਤੇ ਅਰਪਣ ਬਾਹਰ ਦਾਦੀ ਕੋਲ ਖੇਡਣ ਲੱਗੀ ਹੋਈ ਸੀਗੀ। ਉਹ ਨਹੀਂ ਤਾਂ ਕਿ ਹੈ ਨਾ ਦਾਣੇ ਦੇ ਵਿੱਚ ਹੱਥ ਪਾਉਂਦੀ ਆ ਅਤੇ ਉਹ ਸਾਰੀ ਲਿਬੜ ਜਾਂਦੀ ਆ। ਇਸ ਕਰਕੇ ਮੈਨੂੰ ਮੈਨੂੰ ਇੱਦਾਂ ਸੀਗਾ ਕਿ ਮੈਂ ਫਟਾਫਟ ਫਟਾਫਟ ਸੰਨੀ ਕਰ ਆਵਾਂ ਅਤੇ ਮੈਂ ਅੰਦਰ ਉਹ ਛੱਡ ਆਉਂਦੀ ਸੀਗੀ ਦਾਦੀ ਕੋਲੇ ਅਤੇ ਮੈਂ ਆਪਦਾ ਲੱਗ ਗਈ ਸੀਗੀ ਉਰੇ ਸੰਨੀ ਕਰਨ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਤਾਂ ਬਾਹਰ ਧੁੱਪਾਂ ਬਹੁਤ ਜ਼ਿਆਦਾ ਹੋਣ ਲੱਗ ਗਈ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਟਾਈਮ ਦੇ ਨਾਲ ਵੀ ਸੰਨੀ ਕਰ ਦਈਦੀ ਹੈ। ਬਾਕੀ ਐਂ ਕਾਲਵੀਰ ਸਕੂਲੋਂ ਸਕੂਲੋਂ ਆਉਣ ਵਾਲਾ, ਕਿਉਂਕਿ ਜਦੋਂ ਕਾਲਵੀਰ ਸਕੂਲੋਂ ਆਉਂਦਾ ਫਿਰ ਮੈਨੂੰ ਇੱਦਾਂ ਹੁੰਦਾ ਕਿ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਜਿਹੜੀ ਸੰਨੀ ਉਹ ਕਰ ਦੇਵਾਂ, ਕਿਉਂਕਿ ਮੱਝਾਂ ਤਾਂ ਕਈ ਵਾਰੀ ਚਲੋ ਡੈਡੀ ਵੀ ਬੰਨ੍ਹ ਦਿੰਦੇ ਹੁੰਦੇ ਆ ਅੰਦਰ, ਅਤੇ ਮੱਝਾਂ ਤਾਂ ਆਪਾਂ ਥੋੜ੍ਹੀਆਂ ਜਿਹੀਆਂ ਠਹਿਰ ਕੇ ਬੰਨ੍ਹਣੀਆਂ ਸੀਗੀਆਂ ਦਸ ਪੰਦਰਾਂ ਮਿੰਟ। ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਮੈਂ ਸੰਨੀ ਕਰਕੇ ਰੱਖ ਦਿੰਦੀ ਹਾਂ, ਸੰਨੀ ਆਪਾਂ ਕਰ ਦਿੰਦੀ ਹਾਂ ਹੁਣ ਉਰੇ। ਅਤੇ ਉਸ ਤੋਂ ਬਾਅਦ ਵਿੱਚ ਜੀ ਫਿਰ ਮੈਂ ਬਣਾਉਣ ਲੱਗ ਜਾਂਦੀ ਹੁੰਦੀ ਚਾਹ ਵਗੈਰਾ, ਕਿਉਂਕਿ ਕਾਲਵੀਰ ਆ ਜਾਂਦਾ ਆ ਸਕੂਲੋਂ। ਅਤੇ ਕਾਲਵੀਰ ਦੇ ਆਉਣ ਤੋਂ ਬਾਅਦ 'ਚ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹਾ ਜਿਹਾ ਟਾਈਮ ਹੀ ਬਚਦਾ ਵਾ ਫਿਰ ਹੈ ਨਾ, ਚਾਰ ਵਜੇ ਉਹ ਟਿਊਸ਼ਨ ਚਲਾ ਜਾਂਦਾ, ਟਿਊਸ਼ਨ ਦਾ ਟਾਈਮ ਹੋ ਜਾਂਦਾ ਹੈ ਉਹਦਾ, ਅਤੇ ਉਹਨੂੰ ਫਿਰ ਕਦੇ ਕੁਛ ਨਾ ਕੁਛ ਦੇਣਾ ਹੁੰਦਾ, ਬਾਕੀ ਆਏ ਨੂੰ ਰੋਟੀ ਪਾਣੀ ਦੇਣਾ ਹੁੰਦਾ ਹੈ। ਅਤੇ ਇਸ ਕਰਕੇ ਜੀ ਫਿਰ ਮੈਂ ਜਿਹੜਾ ਥੋੜ੍ਹਾ ਜਿਹਾ ਟਾਈਮ ਦੇ ਨਾਲ ਪਹਿਲਾਂ ਹੀ ਸੰਨੀ ਕਰ ਦਿੰਦੀ ਹੁੰਦੀ ਹਾਂ। ਹਾਂਜੀ, ਅਤੇ ਪਲੀਜ਼ ਬਾਕੀ ਨਾ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਅਤੇ ਮੇਰੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਰਿਆ ਕਰੋ ਅਤੇ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਬਹੁਤ ਜਾਣੇ ਹੈ ਨਾ ਮੇਰੀ ਵੀਡੀਓ ਆ ਜਿਹੜੇ ਦੇਖਦੇ ਆ ਕਿ ਮੈਨੂੰ ਜਾਣਦੇ ਵੀ ਆ ਹੈ ਨਾ ਪਹਿਲਾਂ ਤੋਂ, ਅਤੇ ਇਸ ਕਰਕੇ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਆ ਕਰੋ। ਹਾਂਜੀ, ਕੋਈ ਇੰਨਾ ਨਹੀਂ ਹੈਗਾ ਕਿ ਮੈਂ ਤੁਹਾਨੂੰ ਕਿ ਤੁਸੀਂ ਐਡਾ ਵੱਡਾ ਕਮੈਂਟ ਕਰੋ ਜਾਂ ਕੁਛ ਵੀ ਕਰੋ, ਅਤੇ ਬਸ ਇੰਨਾ ਕਹਿੰਦੀ ਹੁੰਦੀ ਕਿ ਮੈਨੂੰ ਥੋੜ੍ਹੀ ਜਿਹੀ ਖੁਸ਼ੀ ਹੋ ਜਾਂਦੀ ਹੈ ਥੋੜ੍ਹੀ ਜਿਹੀ ਵੀ ਹਾਂ ਵੀ ਆਹ ਜਣਾ ਨਾ ਮੇਰੀ ਵੀਡੀਓ ਦੇਖਦਾ ਆ ਅਤੇ ਮੈਨੂੰ ਕਮੈਂਟ ਕਰਕੇ ਦੱਸਦੇ ਆ ਵੀ ਹਾਂਜੀ ਤੁਹਾਡੀ ਵੀਡੀਓ ਵਧੀਆ, ਜਾਂ ਕੋਈ ਗੱਲ ਨਹੀਂ ਜੇ ਨਹੀਂ ਵੀ ਵਧੀਆ ਲੱਗਦੀ ਹੁੰਦੀ ਹੈਗੀ, ਜਿੱਥੋਂ ਤੁਸੀਂ ਮੈਨੂੰ ਦੱਸ ਸਕਦੇ ਹੋ ਅਤੇ ਆਪਾਂ ਉੱਥੋਂ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਕਿ ਆਪਾਂ ਹੈ ਨਾ ਜਿਹੜੀ ਆਪਣੀ ਵੀਡੀਓ ਆ ਸੁਧਾਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਦੇਖੋ ਬੰਦਾ ਡਿੱਗ ਡਿੱਗ ਕੇ ਹੀ ਹੈ ਨਾ ਸਵਾਰ ਹੁੰਦਾ ਹੈ, ਅਤੇ ਜਿੰਨਾ ਹੈ ਨਾ ਆਪਾਂ ਉਹ ਕਰਾਂਗੇ ਕੋਈ ਗੱਲ ਨਹੀਂ। ਬਾਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਜਾਂ ਨਹੀਂ ਲੱਗੀ, ਕਿੱਥੇ ਕਮੀ ਪੇਸ਼ੀ ਆ, ਅਤੇ ਤੁਸੀਂ ਮੈਨੂੰ ਸਾਰਾ ਦੱਸ ਸਕਦੇ ਹੋ, ਅਤੇ ਕਿਉਂਕਿ ਆਪਾਂ ਨੂੰ ਫਿਰ ਤਾਂ ਹੀ ਪਤਾ ਲੱਗੂਗਾ ਵੀ ਹਾਂਜੀ ਵੀ ਕਿੱਦਾਂ ਦੇ ਆ ਹੈ ਨਾ, ਮੇਰੀ ਵੀਡੀਓ ਵਧੀਆ ਹੈਗੀ ਆ ਜਾਂ ਨਹੀਂ ਹੈਗੀ। ਅਤੇ ਬਾਕੀ ਪਲੀਜ਼ ਵੱਧ ਤੋਂ ਵੱਧ ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ ਅਤੇ ਮੈਨੂੰ।
ਹਾਂਜੀ, ਤੇ ਬਾਕੀ ਆਪਣਾ ਅੱਜ ਦਾ ਵਲੌਗ ਇੰਨਾ ਹੀ। ਪਲੀਜ਼ ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਅਤੇ ਵੱਧ ਤੋਂ ਵੱਧ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ।